ਹਾਂਜੀ ਪਿਆਰੇ ਬੱਚਿਓ, ਮੈਂ Kashmir Singh ਘੁਮਾਣ, ਸਾਇੰਸ ਮਾਸਟਰ, ਸਰਕਾਰੀ ਹਾਈ ਸਕੂਲ ਕਾਕੜਾ, ਜ਼ਿਲ੍ਹਾ ਸੰਗਰੂਰ। ਬੇਟੇ, ਅੱਜ ਆਪਾਂ 8ਵੀਂ ਕਲਾਸ ਦੇ ਪਾਠ ਨੰਬਰ 11 ਬਲ ਅਤੇ ਦਬਾਅ, ਯਾਨੀ ਕਿ ਫੋਰਸ ਐਂਡ ਪ੍ਰੈਸ਼ਰ ਦੀ ਦੁਹਰਾਈ ਕਰ ਰਹੇ ਹਾਂ, ਤਿੰਨ ਅੰਕਾਂ ਵਾਲੇ ਮਹੱਤਵਪੂਰਨ ਪ੍ਰਸ਼ਨਾਂ ਦੀ। ਸੋ ਬੇਟੇ, ਅੱਜ ਦਾ ਸਾਡਾ ਪ੍ਰਸ਼ਨ ਹੈ ਜਿਹੜਾ, ਉਹ ਕੀ ਹੈ? ਦਬਾਅ ਦਾ ਗਣਿਤਕ ਫਾਰਮੂਲਾ ਅਤੇ ਇਸ ਦੀ ਇਕਾਈ ਲਿਖੋ। What is a mathematical formula and unit of pressure? ਹਾਂਜੀ ਬੇਟੇ, ਦਬਾਅ ਦਾ ਫਾਰਮੂਲਾ ਕੀ ਹੁੰਦਾ ਹੈ? ਬਲ ਬਟਾ ਖੇਤਰਫਲ ਜਿਸ ਉੱਤੇ ਬਲ ਲੱਗਦਾ ਹੈ। ਮਤਲਬ ਬੇਟੇ, ਇਹ ਦੋ ਚੀਜ਼ਾਂ ਦੇ ਉੱਤੇ ਨਿਰਭਰ ਕਰਦਾ, ਇੱਕ ਬਲ ਉੱਤੇ, ਇੱਕ ਖੇਤਰਫਲ ਉੱਤੇ, ਜਿਸ ਖੇਤਰਫਲ ਉੱਤੇ ਬਲ ਲੱਗਦਾ ਹੈ। ਬਲ ਨੂੰ ਇਹ ਸਿੱਧਾ ਅਨੁਪਾਤੀ ਹੈ ਤੇ ਖੇਤਰਫਲ ਨੂੰ ਉਲਟਾ, ਕਿਉਂਕਿ ਖੇਤਰਫਲ ਨੀਚੇ ਹੈਗਾ, ਭਾਗ ਦੇ ਵਿੱਚ ਹੈਗਾ। ਤੇ ਇਸ ਦੀ ਇਕਾਈ ਹੈਗੀ ਹੈ ਬੇਟਾ ਪਾਸਕਲ। ਦਾਬ ਦੀ ਇਕਾਈ ਪਾਸਕਲ ਹੁੰਦੀ ਹੈ। ਹਾਂਜੀ ਬੇਟਾ, ਅੰਗਰੇਜ਼ੀ ਵਿੱਚ ਆਪਾਂ ਇਸ ਨੂੰ ਇਸ ਤਰ੍ਹਾਂ ਲਿਖ ਸਕਦੇ ਹਾਂ: Pressure is equal to force upon area on which it acts. Means ਉੱਪਰ ਫੋਰਸ ਆਊਗੀ, ਫੋਰਸ ਨੂੰ ਡਾਇਰੈਕਟਲੀ ਪ੍ਰੋਪੋਰਸ਼ਨਲ ਹੋ ਜਾਊਗਾ ਤੇ ਨੀਚੇ ਆਊਗਾ ਏਰੀਆ, ਤਾਂ ਏਰੀਆ ਨੂੰ ਬੇਟੇ ਇਨਵਰਸਲੀ ਪ੍ਰੋਪੋਰਸ਼ਨਲ। ਤਾਂ ਇਹਦਾ ਮਤਲਬ ਇਹ ਹੈ ਵੀ ਏਰੀਆ ਘਟਣ ਨਾਲ ਪ੍ਰੈਸ਼ਰ ਹੈ ਜਿਹੜਾ, ਦਬਾਅ ਹੈ ਜਿਹੜਾ, ਉਹ ਵੱਧ ਜਾਂਦਾ ਹੈਗਾ। ਤਾਂ ਇਸ ਦੀ ਯੂਨਿਟ ਇੰਗਲਿਸ਼ ਦੇ ਵਿੱਚ ਆਪਾਂ ਯੂਨਿਟ ਕਹਾਂਗੇ pascal. So unit of pressure is pascal. ਸੋ ਇੰਨਾ ਹੀ ਲਿਖਣਾ ਬੇਟੇ ਇਸ ਕੁਐਸਚਨ ਦੇ ਵਿੱਚ ਆਪਾਂ। Thank you.